ਮੈਂਤੀ ਕਾਉਂਸਲਰ ਲਗਾਤਾਰ ਜਿੱਤਣ ਵਾਲੇ ਕਾਉਂਸਲਰ ਇਹਨਾਂ ਨੇ ਲੋਕਾਂ ਦੀ ਜ਼ਿੰਦਗੀ ਸੇਵਾ ਹੀ ਕੀਤੀ ਉਹਨਾਂ ਨੂੰ ਦਿਨ ਦਿਹਾੜੇ ਡਰਗਸ ਵੇਚਣ ਵਾਲੇ ਗੈਂਗਸਟਰਾਂ ਨੇ ਉਹ ਦਿਨ ਦਿਹਾੜ ਕਤਲ ਕੀਤਾ ਸਾਡੇ ਜਿਹੜਾ ਕਾਉਂਸਲਰ ਸੀ ਕਾਲੀਦਲ ਦਾ ਉਹਨੇ ਡਰਗਸ ਵੇਚਣ ਵਾਲਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਸੀ ਉਹਨਾਂ ਨੇ ਧਮਕੀਆਂ ਵੀ ਦਿੱਤੀਆਂ ਕਿ ਸਾਨੂੰ ਤੁਸੀਂ ਤਾਂ ਰੋਕ ਰਹੇ ਹੋ ਪਰ ਅਡਡੇ ਰਹੇ 10 ਦਿਨ ਗੋਲੀ ਚਲਾਉਂਦੇ ਪਹਿਲੇ ਵੀ ਇਨ੍ਹਾਂ ਦੇ ਘਰੇ ਗੋਲੀ ਚਲਾਈ ਲਗਾਤਾਰ ਪੁਲਿਸ ਨੂੰ ਦੱਸਿਆ ਗਿਆ ਪੰਜਾਬ ਪੁਲਿਸ ਨੇ ਕੁਝ ਨਹੀਂ ਕੀਤਾ ਤੇ ਦੇਖ ਲਓ ਇੰਨੀ ਗੈਂਗਸਟਰਾਂ ਵਿੱਚ ਇੰਨੀ ਦਲੇਰੀ ਆ ਗਈ ਹੁਣ ਤਾਂ ਪੁਲਿਸ ਨੂੰ ਸਮਝੇ ਨਹੀਂ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਚਾਈ ਹੈ ਹਰ ਰੋਜ਼ ਤੁਸੀਂ ਦੇਖ ਲਓ ਰੋਜ਼ ਗੈਂਗਸਟਰ ਲੁੱਟ ਰਹੇ ਐ ਲੋਕਾਂ ਨੂੰ ਮਾਰ ਰਹੇ ਐ ਕਸਟੋਸ਼ਨ ਕਰੀ ਜਾਂਦੇ ਐ ਆਏ ਜੀ ਹਾਲਾਤ ਮੈਂ ਪਹਿਲੇ ਕਿਤੇ ਨਹੀਂ ਦਿੱਤੀ ਜ਼ਿੰਦਗੀ ਦੇਖੀ ਜੈ ਜੀ ਬੁਰੀ ਹਾਲਤ ਅੱਜ ਪੰਜਾਬ ਦੀ ਹੋ ਗਈ ਐ ਇਹਦਾ ਇੱਕ ਵੱਡਾ ਕਾਰਨ ਵੀ ਐ ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਐ ਜਾਂ ਲੀਡਰ ਐ ਐਸਐਚਓ ਲਵਾਉਣ ਵਾਸਤੇ ਵੀ ਪੈਸੇ ਲੈਂਦੇ ਐ ਐਸਐਸਪੀ ਲਵਾਉਣ ਵਾਸਤੇ ਪੈਸੇ ਲੈਂਦੇ ਐ ਹੁਣ ਜਿਹੜੀ ਪੁਲਿਸ ਤੋਂ ਤੁਸੀਂ ਪੈਸੇ ਲਓਗੇ ਆਬੀਸਲੀ ਉਹਦੀ ਦੇਹਰ ਖਤਮ ਹੋ ਜੂਗੀ ਤੇ ਅੱਜ ਤੱਕ ਮਾਈਪਾ ਵੀ ਹੈ ਨਹੀਂ ਹੁਣ ਪਤਾ ਹੀ ਨਹੀਂ ਮੁੱਖ ਮੰਤਰੀ ਕੌਣ ਹੈ ਸਭ ਤੋਂ ਵੱਡਾ ਨਸ਼ੇੜੀ ਤਾਂ ਆਪ ਮੁੱਖ ਮੰਤਰੀ ਹੈ ਸੋ ਜਿਸ ਆਪ ਕੇ ਸੂਬੇ ਦਾ ਮੁਖੀ ਆਪਣੀ ਜ਼ਿੰਮੇਵਾਰੀ ਨਾ ਸਮਝੇ ਆਪ ਹੀ ਨਸ਼ੇជ្រਹਿ ਆਪ ਹੀ ਪੰਜਾਬ ਨੂੰ ਸੂਬੇ ਨੂੰ ਬਰਬਾਦ ਕਰਨ ਦੇ ਲੱਗੇ ਉਹ ਸੂਬੇ ਦਾ ਹੋਣਾ ਕੀ ਹੈ ਜਿਨੇ ਤੁਸੀਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇਖ ਲਓ ਸਾਰੀ ਬਾਹਰੋਂ ਆਈ ਹੈ ਬਾਹਰਲੇ ਸੂਬੇ ਦੀ ਹੈ ਕੋਈ ਯੂਪੀ ਤੋਂ ਆਇਆ ਕਿਉਂ ਪਿਹਾਰ ਤੋਂ ਆਇਆ ਸਾਰੇ ਇੱਥੇ ਬੈਠੇ ਐ ਉਹਨਾਂ ਦਾ ਇੱਕੋ ਇੱਕ ਨਿਸ਼ਾਨਾ ਲੁੱਟਣ ਦਾ ਦੇਖੋ ਕਿੰਨੀਆਂ ਜਾਨਾਂ ਚਾਹ ਰਹੀਆਂ ਜਿਹੜੇ ਲੋਕ ਨਸ਼ਿਆਂ ਦੇ ਖਿਲਾਫ ਲੜ ਰਹੇ ਜਿਵੇਂ ਸਾਡਾ ਅਰਜੰਦ ਸਿੰਘ ਐਮਸੀ ਲੜ ਰਹੇ ਸੀ ਅੱਜ ਉਹਨੂੰ ਵੀ ਆਪਣੀ ਜਾਨ ਦੇਣੀ ਪਈ ਪਰ ਅਫਸੋਸ ਇਸ ਗੱਲ ਦਾ ਹੈ ਹਲੇ ਤੱਕ ਦੋਸ਼ੀ ਕੁੱਪਾ ਜੇਫਰਦੇ ਐ ਉਈ ਉਆਣੀ ਪੁਲਿਸ ਕੋਈ ਕਾਰੀ ਨਹੀਂ ਦੇਈ ਐਂ ਲੱਗਦਾ ਜਿਵੇਂ ਪੁਲਿਸ ਤੇ ਡਰੱਗਸ ਮਾਫੀਆ ਦੇ ਵਿੱਚ ਇੱਕ ਨੈਕਸਸ ਬਣ ਗਿਆ ਐਸਾ ਕਮਾਉਣ ਦਾ ਨੈਕਸਸ ਬਣ ਗਿਆ ਤੇ ਮੈਨੂੰ ਤਾਂ ਡਰ ਹੈ ਜਿਵੇਂ ਆ ਫਲਾਤ ਬਣੀ ਜਾਂਦੇ ਐ ਅਗਲੇ ਸਾਲ ਡੇਢ ਸਾਲ ਤੱਕ ਤਬਾਹੀ ਆ ਜੂਗੀ ਮੈਨ ਲੱਗਦਾ ਇੱਥੇ ਰਹਿਣਾ ਪੰਜਾਬ ਵਿੱਚ ਮੁਸ਼ਕਿਲ ਹੋ ਜਾਣਾ ਐ ਇੰਨਾ ਡਰਦਾਰ ਮਾਹੌਲ ਬਣਿਆ ਪਿਆ ਲੋਕਾਂ ਵਿੱਚ ਖਾਮੂਨ ਨਿਕਲ ਔਖਾ ਹੋ ਗਿਆ ਸ਼ਰਿਆਮ ਗੈਂਗਸਟਰ ਦੁਖਾਂ ਲੈ ਕੇ ਲੋਕਾਂ ਨੂੰ ਥ੍ਰੈਟਨ ਕਰਦੇ ਆ ਓਪਨਲੀ ਥਾਣਿਆਂ ਦੇ ਸੇਮ ਸਾਹਮਣੇ ਕਰੀ ਜਾਂਦੇ ਆ ਜਿੱਥੇ ਪੁਲਿਸ ਜਮਾ ਚੁੱਪ ਕਰਕੇ ਬੈਠੀ ਹੈ ਐਸ ਕਰਕੇ ਮੈਂ ਪੰਜਾਬ ਸਰਕਾਰ ਦੇ ਖਾਸ ਕਰਕੇ ਐਸਐਸਪੀ ਸਾਹਮਣੇ ਬੇਨਤੀ ਕਰਦਾ ਕਿ ਥੋੜੀ ਜੰਵਰੀ ਹੈ ਇੱਕ ਅਪਸਰ ਹੋਣ ਦੇ ਨਾਤੇ ਕਿਉਂਕਿ ਤੁਹਾਨੂੰ ਇਹ ਜੁੰਵਰੀ ਦਿੱਤੀ ਗਈ ਹੈ ਲਾਅ ਐਂਡ ਆਰਡਰ ਦੀ ਹੈ ਤੇ ਮੈਂ ਆਈਜੀ ਨਾਲ ਡੀਆਈਜੀ ਸਾਹਿਬ ਨਾਲ ਸਾਰੇ ਨਾਲ ਮੈਂ ਗੱਲ ਕਰੂੰਗਾ ਕਿ ਜਲਦੀ ਤੋਂ ਜਲਦੀ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਦੇਖੋ ਇਸ ਪਰਿਵਾਰ ਦੇ ਕੋਈ ਕਮੌ ਪੁੱਤ ਸੀ ਜਿਨ੍ਹਾਂ ਨੂੰ ਇਹਨਾਂ ਨੇ ਗੋਲੀ ਮਾਰ ਕੇ ਮਾਰ ਦਿੱਤਾ ਛੋਟੇ ਬੱਚੇ ਐ ਕਿਵੇਂ ਪਰਿਵਾਰ ਚੱਲੂਗਾ ਤੇ ਮੈਂ ਤਾਂ ਕਹਿਣਾ ਪੰਜਾਬ ਸਰਕਾਰ ਨੂੰ ਵੀ ਕੋਈ ਕੰਪਨਸੇਸ਼ਨ ਦੇਣੀ ਚਾਹੀਦੀ ਹੈ ਕਿਉਂਕਿ ਆ ਸਹੀ ਮੈਨੇ ਤੇ ਦੋਸ਼ੀ ਪੰਜਾਬ ਸਰਕਾਰ ਹੈ ਕਿਉਂਕਿ ਉਹਨਾਂ ਦੀ ਜ਼ਿੰਮਵਾਰੀ ਸੀ ਪ੍ਰੋਟੈਕਸ਼ਨ ਦੇਣੀ ਜੇ ਆਪਣੀ ਜ਼ਿੰਮਵਾਰੀ ਨਹੀਂ ਨਿਭਾ ਸਕੇ ਉਹ ਲੋਕ ਜਿਹੜੀ ਆਪਣੀ ਜਾਨ ਗਵਾ ਰਿਆ ਉਹ ਲੋਕ ਜਿਹੜੇ ਜ਼ੁਲਮ ਦੇ ਖਿਲਾਫ ਲੜ ਰਹੇ ਆ ਜਿਹੜੇ ਨਸ਼ਿਆਂ ਦੇ ਖਿਲਾਫ ਲੜ ਰਹੇ ਆ ਉਹਨਾਂ ਨੂੰ ਸ਼ਹੀਦ ਹੋ ਰਿਹਾ ਤੇ ਫਿਰ ਪੰਜਾਬ ਸਰਕਾਰ ਨੂੰ ਜੇ ਆਪਣੀ ਨਾਕਾਮੀ ਹੈ ਘੱਟ ਤੋਂ ਘੱਟ ਇਹਨਾਂ ਨੂੰ ਕੋਈ ਨੌਕਰੀ ਜਾਂ ਕੁਛ ਨਾ ਕੁਝ ਧਿਰੂ ਦੇਣਾ ਚਾਹੀਦਾ ਹੈ ਆ ਜਿਹੜੀ ਅੱਜ ਇਸ ਘਰ ਦੀ ਇੱਕ ਕਹਾਣੀ ਹੈ ਨਾ ਆ ਪੰਜਾਬ ਦੇ ਹਜ਼ਾਰਾਂ ਘਰਾਂ ਦੀ ਕਹਾਣੀ ਹੈ ਜਿਹੜੇ ਵੀ ਜਾਂਦੇ ਪੁਲਿਸ ਸਟੇਸ਼ਨ ਪੁਲਿਸ ਵਾਲੇ ਪੁੱਛਦੇ ਹੀ ਨਹੀਂ ਐ एसएसपी ਨਹੀਂ ਪੁੱਛਦੇ ਐ ਲੱਗਦਾ ਜਿਵੇਂ ਗੈਂਗਸਟਰ ਤੇ ਐਸ ਪੁਲਿਸ ਦੇ ਕੋਈ ਸਾਂਝ ਹੋ ਗਈ ਹੈ ਕਿਉਂਕਿ ਕਰੋੜਾ ਰੁਪਏ ਉਹਨਾਂ ਨੂੰ ਤੇ ਦੇਣੇ ਪੈਂਦੇ ਆ ਕਰੋੜਾ ਕਮਾਉਣ ਵਾਸਤੇ ਐਜੇ ਲੋਕਾਂ ਨੂੰ ਵੀ ਖੁੱਲੀ ਛੁੱਟੀ ਦਿੰਦੀ ਹੈ ਜਿਹੜੇ ਡਰੱਗ ਵੇਚਦੇ ਆ ਸੋ ਆ ਨੈਕਸਸ ਤੋੜਨਾ ਪੈਣਾ ਹੈ ਮੈਂ ਡੀਜੀਪੀ ਨਾਲ ਵੀ ਗੱਲ ਕਰੂੰਗਾ ਕਿ ਜੇ ਇਹ ਜ ਚੱਲਦਾ ਰਿਹਾ ਇਹਨਾਂ ਝਾੜੂ ਵਾਲਿਆਂ ਦਾ ਭੱਜਣਾ ਆ ਜਿੰਨੇ ਬਾਹਰੋਂ ਆਏ ਆ ਆ ਤਾਂ ਅਗਲੇ 6 ਮਹੀਨਿਆਂ ਨੂੰ ਭੱਜਣਾ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਕਿੱਥੋਂ ਰਹਿਣਾ ਮੁਸ਼ਕਲ ਹੋ ਜਾਣਾ ਹੈ ਪਰ ਕਿੰਨਾ ਵੱਡਾ ਨੁਕਸਾਨ ਕਰ ਜਾਣਗੇ ਮੈਂ ਪੁਲਿਸ ਆਫਸਰ